ਸੁਜਾਨਪੁਰ ਵਿਖੇ ਨਗਰ ਕੌਂਸਲ ਵੱਲੋਂ ਅੱਜ ਲੋਕਾਂ ਵੱਲੋਂ ਲਗਾਏ ਗਏ ਮਸ਼ਹੂਰੀ ਦੇ ਬੋਰਡਾਂ ਨੂੰ ਉਤਾਰਿਆ ਗਿਆ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਈਓ ਬਲਜੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੁਜਾਨਪੁਰ ਦੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ, ਪਰ ਉਸ ਦੇ ਬਾਵਜੂਦ ਵੀ ਲੋਕਾਂ ਵੱਲੋਂ ਆਪਣੇ ਮਸ਼ਹੂਰੀ ਦੇ ਬੋਰਡ ਨਹੀਂ ਉਤਾਰੇ ਗਏ, ਜਿਸ ਦੇ ਚੱਲਦੇ ਨਗਰ ਕੌਂਸਲ ਨੂੰ ਸਖਤਾਈ ਕਰਦੇ ਹੋਏ ਉਹਨਾਂ ਵੱਲੋਂ ਲਗਾਏ ਗਏ ਬੋਰਡ ਉਤਾਰੇ ਗਏ। ਇਸ ਮੌਕੇ ਤੇ ਨਗਰ ਕੌਂਸਲ ਦੇ ਈਓ ਵੱਲੋਂ ਕਿਹਾ ਗਿਆ ਕਿ ਆਪਣੀ ਮਸ਼ਹੂਰੀ ਦੇਣ ਦੇ ਲਈ ਲਗਾਉਣ ਵਾਲੇ ਬੋਰਡਾਂ ਦੇ ਬਦਲੇ ਨਗਰ ਕੌਂਸਲ ਨੂੰ ਟੈਕਸ ਜਮ੍ਹਾਂ ਕਰਵਾਉਣਾ ਪੈਂਦਾ ਹੈ, ਪਰ ਲੋਕਾਂ ਵੱਲੋਂ ਨਗਰ ਕੌਂਸਲ ਨੂੰ ਟੈਕਸ ਜਮ੍ਹਾਂ ਨਹੀਂ ਕਰਵਾਇਆ ਜਾ ਰਿਹਾ, ਜਿਹਦੇ ਚੱਲਦੇ ਉਹਨਾਂ ਵੱਲੋਂ ਲੋਕਾਂ ਦੇ ਲਗਾਏ ਬੋਰਡਾਂ ਨੂੰ ਉਤਾਰਿਆ ਗਿਆ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਲੋਕ ਕਿਸੇ ਕਿਸਮ ਦਾ ਵੀ ਬੋਰਡ ਲਗਾਉਣ ਤੋਂ ਪਹਿਲੇ ਨਗਰ ਕੌਂਸਲ ਸੁਜਾਨਪੁਰ ਨਾਲ ਰਾਬਤਾ ਕਾਇਮ ਕਰਨ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਚੱਕਣੀ ਪਵੇ। ਇਸ ਮੌਕੇ ਤੇ ਨਗਰ ਕੌਂਸਲ ਦੇ ਈਓ ਬਲਜੀਤ ਸਿੰਘ ਵੱਲੋਂ ਕਿਹਾ ਗਿਆ, ਜੇਕਰ ਦੁਕਾਨਦਾਰਾਂ ਵੱਲੋਂ ਲਗਾਏ ਗਏ ਮਸ਼ਹੂਰੀ ਬੋਰਡਾਂ ਦੀ ਇਵਜ਼ ਬਦਲੇ ਟੈਕਸ ਨਹੀਂ ਦਿੱਤਾ ਜਾਂਦਾ ਤਾਂ ਉਸ ਨੂੰ ਗੈਰ ਕਾਨੂੰਨੀ ਸਮਝਿਆ ਜਾਵੇਗਾ ਅਤੇ ਮਸ਼ਹੂਰੀ ਬੋਰਡ ਲਗਾਉਣ ਵਾਲਿਆਂ ਦੇ ਖਿਲਾਫ ਬਣਦੀ ਕਾਰਵਾਈ ਨਗਰ ਕੌਂਸਲ ਸੁਜਾਨਪੁਰ ਵੱਲੋਂ ਕੀਤੀ ਜਾਏਗੀ। ਇਸ ਲਈ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਜੇਕਰ ਕਿਸੇ ਨੇ ਵੀ ਮਸ਼ਹੂਰੀ ਬੋਰਡ ਲਗਾਉਣਾ ਹੈ ਤਾਂ ਨਗਰ ਕੌਂਸਲ ਸੁਜਾਨਪੁਰ ਤੋਂ ਪਰਮਿਸ਼ਨ ਲੈ ਕੇ ਹੀ ਆਪਣੇ ਬੋਰਡ ਲਗਾਉਣ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕਾਫੀ ਵਾਰੀ ਐਡਵਰਟਾਈਜ਼ਮੈਂਟ ਤੇ ਬੋਰਡ ਲਵਾਏ ਗਏ ਆ, ਲੇਕਿਨ ਲੋਕਾਂ ਵੱਲੋਂ ਕੋਈ ਵੀ ਫਿਰ ਦੁਬਾਰਾ ਬੋਰਡ ਲਗਾਏ ਗਏ ਤੇ ਅੱਜ ਫਿਰ ਉਤਾਰੇ ਗਏ ਆ, ਕੀ ਕਹਿਣਾ ਇਸ ਬਾਰੇ?
ਹਾਂ, ਬਿਲਕੁਲ, ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਇਸ ਸੰਬੰਧੀ ਕਿ ਜਿਹੜਾ ਸ਼ਹਿਰ ਦੇ ਵਿੱਚ ਕੋਈ ਵੀ ਆਪਣੀ ਮਸ਼ਹੂਰੀ ਦਾ ਬੋਰਡ ਲਗਾਉਣਾ ਹੈ, ਉਹ ਸਾਨੂੰ ਐਡਵਰਟਾਈਜ਼ਮੈਂਟ ਟੈਕਸ ਦੇ ਕੇ ਬੋਰਡ ਲਗਵਾਉਣ, ਪਰ ਲੋਕਾਂ ਨੂੰ ਬਾਰ-ਬਾਰ ਅਪੀਲ ਕਰਨ ਤੇ ਵੀ ਲੋਕਾਂ ਵੱਲੋਂ ਇਹ ਬੋਰਡ ਨਹੀਂ ਸੀ ਉਤਾਰੇ ਗਏ, ਨਾ ਹੀ ਸਾਨੂੰ ਕੋਈ ਟੈਕਸ ਜਮ੍ਹਾਂ ਕਰਵਾਇਆ ਗਿਆ ਸੀ। ਇਸ ਲਈ ਅੱਜ ਅਸੀਂ ਫਿਰ ਆਪਣੀ ਮੁਹਿੰਮ ਨੂੰ ਸ਼ੁਰੂ ਕਰਦੇ ਹੋਏ ਹਾਂ। ਅੱਜ ਅਸੀਂ ਜਿਹੜੇ ਨਜਾਇਜ਼ ਬੋਰਡ ਲੱਗੇ ਹੋਏ ਸੀ, ਬਿਨਾਂ ਕਮੇਟੀ ਨੂੰ ਟੈਕਸ ਪੇ ਕੀਤੇ, ਉਹ ਸਾਰੇ ਅਸੀਂ ਉਤਰਵਾ ਦਿੱਤੇ ਨੇ।
ਨਹੀਂ ਜਮ੍ਹਾਂ ਕਰਵਾਉਂਦੇ ਪਏ, ਦੁਬਾਰਾ ਬੋਰਡ ਲਗਾਉਂਦੇ ਪਏ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਜੋ ਲੋਕ ਹੁਣ ਜਿਨ੍ਹਾਂ ਦੇ ਬੋਰਡ ਅਸੀਂ ਇਸ ਟਾਈਮ ਉਤਾਰੇ ਨੇ, ਜੇਕਰ ਦੁਬਾਰਾ ਫੇਰ ਲਗਾਉਣਗੇ ਤਾਂ ਅਸੀਂ ਇਹਨਾਂ ਦੇ ਖਿਲਾਫ ਪੁਲਿਸ ਦੇ ਵਿੱਚ ਜ਼ਰੂਰ ਅਸੀਂ ਐਫ ਆਈ ਆਰ ਦਰਜ ਕਰਵਾਵਾਂਗੇ।
ਸਰ।